ਉਹਨੂੰ ਕਿਹਨੇ ਜਾ ਕੇ ਮਨਾਇਆ?
ਰਾਜਾ ਵੜਿੰਗ ਨੇ ਤੇ ਪੰਜਾਬ ਦੇ ਕਈ ਹੋਰ ਸੀਨੀਅਰ ਕਾਂਗਰਸੀ ਆਗੂਆਂ ਨੇ ਥਿੰਦ ਸਾਹਿਬ ਜਾ ਕੇ ਅੱਜ ਇਹਨਾਂ ਦੇ ਘਰ ਦੇ ਵਿੱਚ ਤੇ ਦਲਵੀਰ ਗੋਲਡੀ ਨੂੰ ਮਨਾਇਆ, ਜਾਂ ਕਹਿ ਦਈਏ ਪਤਿਆਇਆ, ਜਾਂ ਕਹਿ ਦਈਏ ਪਲੋਸਿਆ, ਪਰ ਨਾਲ ਤੋਰ ਲਿਆ। ਲੰਘੇ ਕੱਲ ਆਪਾਂ ਖਬਰ ਸਾਂਝੀ ਕੀਤੀ ਸੀ red FM ਦੇ ਉੱਤੇ ਆਪਣੇ ਪਰਿਵਾਰਕ ਜੀਆਂ ਦੇ ਨਾਲ ਕਿ ਕਿਸ ਤਰੀਕੇ ਨਾਲ ਦਲਬੀਰ ਗੋਲਡੀ ਹੋਰਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪਾਰਟੀ ਹਰ ਵਾਰ ਮੈਨੂੰ ਝਕਾਨੀ ਕਿਉਂ ਦਿੰਦੀ ਆ, ਹੁਣ ਤੱਕ ਮੇਰੀ ਚੌਥੀ ਵਾਰ ਟਿਕਟ ਕੱਟੀ ਗਈ ਹੈ, ਐਤਕੀ ਵੀ ਮੇਰੇ ਨਾਲ ਵਾਅਦਾ ਕੀਤਾ ਸੀ ਅਸੀਂ ਸੰਗਰੂਰ ਤੋਂ ਟਿਕਟ ਦੇਵਾਂਗੇ, ਪਰ ਐਤਕੀ ਸੁਖਪਾਲ ਸਿੰਘ ਖਹਿਰਾ ਨੂੰ ਦਿੱਤੀ ਗਈ ਹੈ, ਮੇਰਾ ਕਸੂਰ ਕੀ ਹੈ ਤੇ ਸਾਡੀ ਕਮੀ ਪੇਸ਼ੀ ਕਿੱਥੇ ਆ? ਸੋ ਇਸ ਤੋਂ ਬਾਅਦ ਉਹਨਾਂ ਨੇ ਕਈ ਤਰ੍ਹਾਂ ਦੇ ਥੋੜੇ ਤੱਤੇ ਤੇਵਰ ਵੀ ਵਿਖਾਏ ਸੀਗੇ, ਪਰ ਅੱਜ ਪਤਾ ਲੱਗਾ ਜੀ ਕਾਂਗਰਸੀ ਉਹਨਾਂ ਦੇ ਘਰ ਦੇ ਵਿੱਚ ਗਏ ਆ, ਉਹਨਾਂ ਨੂੰ ਮਨਾ ਲਿਆ ਗਿਆ ਤੇ ਇਹ ਗੱਲ ਕਹੀ ਗਈ ਹੈ ਵੀ ਭਵਿੱਖ ਦੇ ਵਿੱਚ ਅਸੀਂ ਤੁਹਾਡੇ ਨਾਲ ਖੜੇ ਆ ਤੇ ਹਮੇਸ਼ਾ ਹੀ ਤੁਹਾਡੇ ਨਾਲ ਖੜੇ ਰਵਾਂਗੇ ਤੇ ਤੁਸੀਂ ਨਾਲ ਤੁਰੋ ਇੱਕ ਵਾਰ। ਕਹਿੰਦੇ ਆ ਵੀ ਦਲਵੀਰ ਗੋਲਡੀ ਹੋਰਾਂ ਦੇ ਵੱਲੋਂ ਸੁਖਪਾਲ ਖਹਿਰੇ ਨਾਲ ਤੁਰਨ ਦਾ ਐਲਾਨ ਕਰ ਦਿੱਤਾ ਗਿਆ ਤੇ ਕੱਲ ਨੂੰ ਸੁਖਪਾਲ ਸਿੰਘ ਖਹਿਰਾ ਤੇ ਦਲਬੀਰ ਗੋਲਡੀ ਇਕੱਠੇ ਜਿਹੜੇ ਆ ਉਹ ਇਕੱਠੇ ਹੋ ਕੇ ਤੇ ਪ੍ਰਚਾਰ ਦਾ ਆਗਾਜ਼ ਕਰਨਗੇ। ਸੋ ਅੱਜ ਸੁਖਪਾਲ ਖਹਿਰਾ ਹੋਰਾਂ ਨੇ ਇੱਕ ਪੋਸਟਰ ਪਾ ਕੇ ਇਹਦਾ ਐਲਾਨ ਵੀ ਕੀਤਾ ਜੀ।
ਅੱਛਾ, ਕੇਜਰੀਵਾਲ ਦੀ ਧਰਮ ਪਤਨੀ ਕੇਜਰੀਵਾਲ ਦੇ ਕੈਦ ਕੱਟਣ ਤੋਂ ਬਾਅਦ ਹੁਣ ਜਦੋਂ ਕੈਦ ਚਲੇ ਗਏ ਨੇ ਤਾਂ ਉਹ ਚੀਫ ਮਿਨਿਸਟਰ ਦਾ ਰੋਲ ਅਦਾ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ।
ਦੇਖੋ ਜੀ, ਗੱਲ ਇਹ ਕਿ ਰਸਮੀ ਤੌਰ ਦੇ ਉੱਤੇ ਤਾਂ ਨਹੀਂ, ਪਰ ਉਦਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਗੈਰ ਰਸਮੀ ਤੌਰ ਦੇ ਉੱਤੇ ਉਹਨਾਂ ਦੇ ਵੱਲੋਂ ਇਹ ਜ਼ਿੰਮੇਵਾਰੀ ਸੰਭਾਲੀ ਗਈ ਪ੍ਰਤੀਤ ਹੁੰਦੀ ਹੈ, ਕਿਉਂਕਿ ਦੇਖੋ ਕੇਜਰੀਵਾਲ ਸਾਹਿਬ ਅੰਦਰ ਆ, ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਮੰਤਰੀ ਕਹਿੰਦੇ ਵੀ ਭਾਵੇਂ ਉਹ ਅੰਦਰ ਹੀ ਆ ਪਰ ਸਰਕਾਰ ਇਦਾਂ ਚੱਲੂਗੀ ਅੰਦਰ ਬੈਠਿਆਂ ਵੀ। ਤੇ ਉਧਰ ਹੁਣ 23 ਤਰੀਕ ਨੂੰ ਪਤਾ ਲੱਗੂਗਾ ਜੀ ਕਿ ਨਿਆਂਇਕ ਹਿਰਾਸਤ ਖਤਮ ਹੁੰਦੀ ਹੈ ਕਿ ਨਹੀਂ ਹੁੰਦੀ, ਅਦਾਲਤ ਦੇ ਵਿੱਚ ਸੁਣਵਾਈ ਹੋਣੀ ਹੈ ਉਸ ਦਿਨ। ਪਰ ਕੇਜਰੀਵਾਲ ਦੀ ਧਰਮ ਪਤਨੀ ਦੇ ਵੱਲੋਂ ਕੇਜਰੀਵਾਲ ਦੇ ਵੱਲੋਂ ਭੇਜੇ ਗਏ ਸੁਨੇਹੇ ਵੀ ਸੋਸ਼ਲ ਮੀਡੀਆ ਤੇ ਜਾਰੀ ਕੀਤੇ ਜਾਂਦੇ ਵੀਡੀਓ ਦੇ ਰੂਪ ਦੇ ਵਿੱਚ, ਤੇ ਮੀਟਿੰਗਾਂ ਦਾ ਸਿਲਸਿਲਾ ਵੀ ਜਾਰੀ ਹੈ। ਆ ਪੰਜਾਬ ਦੇ ਕਈ ਨੇਤਾ ਸਮੇਂ-ਸਮੇਂ ਦੇ ਉੱਤੇ ਜਾ ਕੇ ਗੋਡੀ ਹੱਥ ਲਾ ਕੇ ਆਏ ਵੀ ਆ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਭੈਣ ਜੀ ਦੇ ਅਸੀਂ ਨਾਲ ਖੜੇ ਹਮੇਸ਼ਾ। ਤੇ ਅੱਜ ਪਤਾ ਲੱਗਾ ਜੀ, ਹਾਲਾਂਕਿ ਇਸ ਵੇਲੇ ਮੀਟਿੰਗ ਚੱਲ ਰਹੀ ਹੈ ਜਾਂ ਮੁੱਕ ਗਈ ਹੋਣੀ ਹੈ, ਵੇਰਵੇ ਤਾਂ ਅੰਦਰੋਂ ਨਹੀਂ ਬਾਹਰ ਆਏ, ਪਰ ਖਬਰ ਆਈ ਸੀ ਜੀ ਕਿ ਅੱਜ ਆਥਣ ਦੇ ਵੇਲੇ ਤੇ ਸੁਨੀਤਾ ਕੇਜਰੀਵਾਲ ਹੋਰਾਂ ਦੇ ਵੱਲੋਂ ਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਜ਼ਿਲ੍ਹਿਆਂ ਦੇ ਇੰਚਾਰਜ ਬੁਲਾਏ ਗਏ ਆ। ਸ਼ਾਇਦ ਉਹਨਾਂ ਦੇ ਕੋਲੋਂ ਕੋਈ ਫੀਡਬੈਕ ਲੈ ਕੇ ਤੇ ਕੇਜਰੀਵਾਲ ਹੋਰਾਂ ਦੇ ਨਾਲ ਜਦੋਂ ਅਗਲੀ ਮਿਲਣੀ ਹੋਣੀ ਆ ਉਦੋਂ ਦੇਣੀ ਹੋਵੇ ਫੀਡਬੈਕ। ਸੋ ਪਤਾ ਨਹੀਂ ਇਹਦੇ ਵਿੱਚ ਕੀ ਕੀ ਜਾਣਕਾਰੀਆਂ ਸਾਹਮਣੇ ਆਉਣਗੀਆਂ ਅੱਗੇ, ਪਰ ਇਸ ਵੇਲੇ ਪੰਜਾਬ ਦੇ ਲੋਕਾਂ ਦੇ ਮਨ ਦੇ ਵਿੱਚ ਇੱਕ ਸਵਾਲ ਬਹੁਤ ਵੱਡੇ ਪੱਧਰ ਤੇ ਥਿੰਦ ਸਾਹਿਬ ਉੱਠ ਰਿਹਾ, ਉਹ ਇਹ ਆ ਕਿ ਆਖਰ ਰਾਘਵ ਚੱਢਾ ਹੋਰੀ ਕਿੱਥੇ ਨੇ? ਜੇ ਰਾਘਵ ਚੱਢਾ ਹੋਰਾਂ ਦੀ ਅੱਖ ਦਾ ਆਪਰੇਸ਼ਨ ਹੋਇਆ, ਸਿਹਤ ਖਰਾਬ ਆ, ਫੇਰ ਵੀ ਕਾਹਤੋਂ ਨਹੀਂ ਸਾਹਮਣੇ ਗੱਲ ਆਉਂਦੀ? ਤੇ ਜੇਕਰ ਉਹ ਕਿਤੇ ਵੈਸੇ ਹੋਰ ਕੋਈ ਛਾਪਲ ਜੇ ਗਏ ਆ ਤੇ ਫਿਰ ਇਹਦੇ ਬਾਰੇ ਜਾਣਕਾਰੀ ਕਿਉਂ ਨਹੀਂ ਸਾਹਮਣੇ ਆਉਂਦੀ? ਰਾਘਵ ਚੱਢਾ ਕਿੱਥੇ, ਇਹਦੇ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਮਿਲ ਰਹੀ। ਇਹਦੇ ਅੰਦਾਜ਼ੇ ਲੱਗਣੇ ਸ਼ੁਰੂ ਹੋਏ ਆ, ਕੋਈ ਕਹਿੰਦੇ ਸੱਚੀ ਮੁੱਚੀ ਢਿੱਲੇ ਆ, ਕੋਈ ਕਹਿੰਦੇ ਵੀ ਗ੍ਰਿਫਤਾਰੀਆਂ ਦੇ ਡਰ ਤੋਂ ਪਹਿਲਾਂ ਹੀ ਉਰੇ ਪਰੇ ਹੋ ਗਏ ਆ। ਸੋ ਜਿੰਨੇ ਮੂੰਹ ਤੇ ਉਨੀਆਂ ਗੱਲਾਂ ਜੀ।
ਸੋ ਜੇ ਰਾਘਵ ਚੱਢਾ ਦੀ ਕੋਈ ਉੱਗ ਸੁੱਗ ਨਹੀਂ ਨਿਕਲ ਰਹੀ ਤਾਂ ਉਹਨਾਂ ਦੀ ਧਰਮ ਪਤਨੀ ਮੇਰਾ ਖਿਆਲ ਹੈ ਚਮਕੀਲੇ ਦੀ ਫਿਲਮ ਪ੍ਰਮੋਟ ਕਰ ਰਹੇ ਨੇ, ਉਹਨਾਂ ਦਾ ਰਾਬਤਾ ਹੈ ਉਹਨਾਂ ਨਾਲ?
ਬਿਲਕੁਲ ਜੀ, ਪਤਨੀ ਦੇ ਨਾਲ ਤਾਂ ਪਤੀ ਦਾ ਰਾਬਤਾ ਹੋਊਗਾ ਸਿੰਘ ਸਾਹਿਬ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਤਾਜ਼ਾ ਤਾਜ਼ਾ ਵਿਆਹ ਹੋਇਆ ਤੇ ਰਾਬਤਾ ਹੁਣੇ ਟੁੱਟ ਗਿਆ ਹੋਵੇ। ਚਲੋ ਕਦੇ ਵੀ ਨਾ ਟੁੱਟੇ ਨਹੀਂ ਤਾਂ ਅਸੀਂ ਅਰਦਾਸ ਕਰਦੇ ਹਾਂ, ਪਰ ਗੱਲ ਇਹ ਵੀ ਪਤਨੀ ਨੂੰ ਸਾਰਾ ਪਤਾ ਹੀ ਹੁੰਦਾ ਵੀ ਹਾਲੇ ਤੱਕ ਪਰਨੀਤੀ ਹੋਰਾਂ ਦੇ ਵੱਲੋਂ, ਪਰਨੀਤੀ ਚੋਪੜਾ ਦੇ ਵੱਲੋਂ ਵੀ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਵੀ ਪਤੀ ਦੇਵ ਕਿਹੜੇ ਹਾਲ ਦੇ ਵਿੱਚ ਹੈ, ਉਹਨਾਂ ਦੀ ਅੱਖ ਦਾ ਸਫਲ ਆਪਰੇਸ਼ਨ ਹੋਇਆ ਕਿ ਨਹੀਂ ਜਾਂ ਕਿਵੇਂ ਹੋਇਆ। ਕਿਉਂਕਿ ਹੈਰਾਨੀ ਇਸ ਗੱਲ ਦੀ ਹੈ ਵੀ ਰਾਘਵ ਚੱਢਾ ਤਾਂ ਅੱਖ ਦਾ ਆਪਰੇਸ਼ਨ ਕਰਵਾਉਣ ਦੇ ਲਈ ਇੰਗਲੈਂਡ ਦੇ ਵਿੱਚ ਗਏ ਆ ਤੇ ਬੀਬੀ ਜੀ ਇੱਥੇ ਜਿਹੜੀ ਉਹ ਚਮਕੀਲਾ ਫਿਲਮ ਦੀ ਪ੍ਰਮੋਸ਼ਨ ਕਰਦੇ ਆ, ਉਹ ਤਾਂ ਫਿਰ ਕੰਨ ਕਰ ਗੱਲ ਸੁਣ ਮੱਖਣਾ ਤੇ ਪਿਆਰ ਨਾਲ ਤੈਨੂੰ ਮੈਂ ਵੱਲ ਦੱਸਣਾ, ਉਹ ਤਾਂ ਇਹ ਗਾਣੇ ਗਾਉਂਦੇ ਆ। ਸੋ ਉਧਰ ਘਰ ਵਾਲੇ ਦਾ ਕਹਿੰਦੇ ਜੀ ਅੱਖ ਦਾ ਆਪਰੇਸ਼ਨ ਆ, ਹੁਣ ਰੱਬ ਜਾਣਦਾ ਵਿਚਲੀ ਗੱਲ ਕੀ ਹੈ ਜੀ।
ਤੇ ਬਾਕੀ ਵਿਜੇ ਸਾਂਪਲਾ ਬਾਰੇ ਇੱਕ ਪਤਾ ਖਬਰਾਂ ਆ ਰਹੀਆਂ ਕਿ ਉਹ ਬੀਜੇਪੀ ਛੱਡ ਚੱਲੇ ਆ, ਦੂਜੇ ਪਾਸੇ ਸੁਨੇਹੇ ਆਈ ਜਾਂਦੇ ਆ ਕਿ ਬੀਜੇਪੀ ਕਿਸੇ ਵੀ ਕੀਮਤ ਤੇ ਉਹਨਾਂ ਨੂੰ ਪਾਰਟੀ ਨਹੀਂ ਛੱਡਣ ਦੇਵੇਗੀ। ਅਸਲੀਅਤ ਕੀ ਹੈ?
ਹਾਂ ਬਿਲਕੁਲ ਜੀ, ਦੇਖੋ ਜੀ ਗੱਲ ਇਹ ਆ ਵੀ ਵਿਜੇ ਸਾਂਪਲਾ ਹੋਰੀ ਗੁੱਸੇ ਤਾਂ ਹੈਗੇ ਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਜਦੋਂ ਪਿਛਲੀ ਵਾਰ ਚੋਣਾਂ ਹੋਈਆਂ ਸੀਗੀਆਂ 2019 ਦੀਆਂ, ਉਦੋਂ ਬੀਜੇਪੀ ਦੇ ਸਾਰੇ ਆਗੂਆਂ ਨੇ ਇਹ ਲਿਖ ਲਿਆ ਸੀਗਾ ਆਪਣੀ Facebook ਪ੍ਰੋਫਾਈਲ ਦੇ ਨਾਲ ਜੋੜ ਕੇ, Twitter ਦੇ ਉੱਤੇ, Instagram ਦੇ ਉੱਤੇ ਕਿ ਮੈਂ ਵੀ ਚੌਕੀਦਾਰ। ਉਦੋਂ ਮੋਦੀ ਸਾਹਿਬ ਨੇ ਕਿਹਾ ਸੀ ਮੈਂ ਵੀ ਹੂੰ ਚੌਕੀਦਾਰ, ਤੇ ਸਾਰੇ ਜਣੇ ਲਿਖੋ ਕਿ ਮੈਂ ਵੀ ਚੌਕੀਦਾਰ, ਤੇ ਸਾਰਿਆਂ ਨੇ ਲਿਖ ਲਿਆ ਸੀ। ਐਤਕੀ ਸਾਰਿਆਂ ਨੇ ਲਿਖਣਾ ਸ਼ੁਰੂ ਕਰਤਾ ਜੀ ਕਿ ਮੈਂ ਵੀ ਮੋਦੀ ਕਾ ਪਰਿਵਾਰ। ਜਿੰਨੇ ਬੀਜੇਪੀ ਦੇ ਆਗੂ ਆ, ਵਲੰਟੀਅਰ ਆ, ਉਹਨਾਂ ਨੇ ਅੱਜਕੱਲ Facebook ਤੇ, Twitter ਦੇ ਉੱਤੇ, Instagram ਤੇ ਲਿਖਿਆ ਹੋਇਆ ਮੈਂ ਵੀ ਮੋਦੀ ਕਾ ਪਰਿਵਾਰ। ਪਰ ਜਦੋਂ ਟਿਕਟ ਆ ਜਿਹੜੀ ਸੋਮ ਪ੍ਰਕਾਸ਼ ਦੀ ਧਰਮ ਪਤਨੀ ਨੂੰ ਹੁਸ਼ਿਆਰਪੁਰ ਤੋਂ ਮਿਲ ਗਈ, ਤਾਂ ਸਭ ਤੋਂ ਪਹਿਲਾਂ ਵਿਜੇ ਸਾਂਪਲਾ ਨੇ Twitter ਤੇ Facebook ਤੋਂ ਬ੍ਰੈਕਟ ਦੇ ਵਿੱਚ ਜਿਹੜਾ ਲਿਖਿਆ ਸੀਗਾ ਮੈਂ ਵੀ ਮੋਦੀ ਕਾ ਪਰਿਵਾਰ, ਇਹ ਪਰੇ ਕੀਤਾ, ਇਹਨੂੰ ਡਿਲੀਟ ਕਰਤਾ। ਉਸ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਤਿੱਖੀਆਂ ਪੋਸਟਾਂ ਵੀ ਪਾਈਆਂ ਵੀ ਭਾਈ ਅੱਜ ਕੱਲ ਬਣੀ ਕੀ ਜਾਂਦਾ ਤੇ ਮੇਰੇ ਲਈ ਕਿਸੇ ਭਗਵਾਨ ਨੇ ਤੇ ਕੋਈ ਹੋਰ ਰਾਹ ਵੀ ਵਿੱਚੋਂ ਲੱਭਿਆ ਹੋਣਾ। ਹੁਣ ਪਤਾ ਲੱਗਾ ਜੀ ਕਿ ਬੀਜੇਪੀ ਉਹਨਾਂ ਨੂੰ ਮਨਾਉਣ ਦੇ ਉੱਤੇ ਲੱਗੀ ਹੋਈ ਆ। ਇਹ ਕਹਿੰਦੇ ਵੀ ਹਰ ਵਾਰ ਮੈਨੂੰ ਝੁਕਾਨੀ ਦਿੱਤੀ ਜਾਂਦੀ ਹੈ, ਪਿਛਲੀ ਵਾਰ ਵੀ ਮੇਰੀ 19 ਦੇ ਵਿੱਚ ਟਿਕਟ ਕੱਟਤੀ ਸੀ ਤਾਂ ਸੋਮ ਪ੍ਰਕਾਸ਼ ਨੂੰ ਮਿਲ ਗਈ, ਐਤਕੀ ਮੇਰੀ ਕੱਟਤੀ ਉਹਨਾਂ ਦੀ ਧਰਮ ਪਤਨੀ ਨੂੰ ਮਿਲ ਗਈ ਆ। ਉਹਨਾਂ ਨੂੰ ਇਹ ਪਤਾ ਲੱਗਾ ਜੀ ਕਿ ਮੇਰੇ ਨਾਲ ਇਸ ਤਰੀਕੇ ਨਾਲ ਜ਼ਿਆਦਤੀਆਂ ਹੁੰਦੀਆਂ ਰਹਿਣਗੀਆਂ, ਇਸ ਕਰਕੇ ਕਹਿੰਦੇ ਵੀ ਉਹ ਅਕਾਲੀ ਦਲ ਦੇ ਤੇ ਕਾਂਗਰਸ ਦੇ ਸੰਪਰਕ ਦੇ ਵਿੱਚ ਹੈਗੇ ਆ। ਕਿਉਂਕਿ ਦੇਖੋ ਆਮ ਆਦਮੀ ਪਾਰਟੀ ਨੇ ਹੁਸ਼ਿਆਰਪੁਰ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ, ਬੀਜੇਪੀ ਨੇ ਵੀ ਐਲਾਨ ਦਿੱਤਾ, ਅਕਾਲੀ ਦਲ ਤੇ ਕਾਂਗਰਸੀ ਬਾਕੀ ਆ। ਸੋ ਮੈਨੂੰ ਲੱਗਦਾ ਤਾਂ ਨਿੱਜੀ ਤੌਰ ਦੇ ਉੱਤੇ ਇਹ ਆ ਵੀ ਉਹਨਾਂ ਨੂੰ ਜਾਣਾ ਨਹੀਂ ਚਾਹੀਦਾ ਕਿਤੇ, ਕਿਉਂਕਿ ਵਿਜੇ ਸਾਂਪਲਾ ਸਾਹਿਬ ਦੀ ਜਿੰਨੀ ਪਛਾਣ ਆ ਰਾਜਨੀਤੀ ਦੇ ਵਿੱਚ, ਘੱਟ ਜਾਂ ਵੱਧ ਜਾਂ ਜਿੰਨੀ ਵੀ ਆ, ਉਹ ਬੀਜੇਪੀ ਕਰਕੇ ਆ। ਬੀਜੇਪੀ ਨੇ ਇਹਨਾਂ ਨੂੰ ਪੰਜਾਬ ਦਾ ਪ੍ਰਧਾਨ ਵੀ ਬਣਾਇਆ, ਬੀਜੇਪੀ ਨੇ ਐਮਪੀ ਵੀ ਬਣਾਇਆ, ਖਾਦੀ ਬੋਰਡ ਦੇ ਚੇਅਰਮੈਨ ਵੀ ਰਹੇ ਆ, ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਆ, ਕੇਂਦਰੀ ਰਾਜ ਮੰਤਰੀ ਵੀ ਬਣਾਇਆ। ਸੋ ਹਾਂ ਟਿਕਟਾਂ ਕੱਟ ਕੇ ਵਧੀਕੀ ਕੀਤੀ ਜਾ ਰਹੀ ਹੈ, ਪਰ ਵੇਹਨੇ ਵੀ ਵਿਚਲੀ ਹੁਣ ਗੱਲ ਕੀ ਸਾਹਮਣੇ ਆਉਂਦੀ ਹੈ।
ਤੇ ਸਰ ਸੁਖਬੀਰ ਸਿੰਘ ਬਾਦਲ ਰਾਮਚੰਦਰ ਜੀ ਦਾ ਮੰਦਿਰ ਕਿੱਥੇ ਬਣਵਾ ਰਹੇ ਨੇ?
ਇਹ ਜੀ ਅਸਲ ਦੇ ਵਿੱਚ ਘੜਾਮ ਪਿੰਡ ਆ, ਇਹ ਪਟਿਆਲਾ ਖੇਤਰ ਦੇ ਵਿੱਚ ਆ। ਇੱਥੇ ਬਾਰੇ ਇਹਦਾ ਪ੍ਰਚਾਰਿਆ ਜਾਂਦਾ ਜੀ ਕਿ ਇਹ ਸ਼੍ਰੀ ਰਾਮਚੰਦਰ ਜੀ ਦੇ ਨਾਨਕਿਆਂ ਦਾ ਪਿੰਡ ਹੈਗਾ।
ਤੇ ਅੱਜ ਸੁਖਬੀਰ ਸਿੰਘ ਬਾਦਲ ਹੋਰੀ ਗਏ ਸੀਗੇ ਇੱਥੇ ਪਟਿਆਲਾ ਦੇ ਵਿੱਚ, ਤੇ ਇਹਨਾਂ ਨੇ ਐਨ.ਕੇ. ਸ਼ਰਮਾ ਜਿਹੜੇ ਕਿ ਇੱਥੇ ਅਕਾਲੀ ਦਲ ਦੇ ਉਮੀਦਵਾਰ ਆ, ਇਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਤੇ ਘੜਾਮ ਪਿੰਡ ਦੇ ਲੋਕਾਂ ਦੇ ਨਾਲ ਇਹਨਾਂ ਨੇ ਵਾਅਦਾ ਕੀਤਾ ਵੀ ਸਾਨੂੰ ਮੌਕਾ ਦਿਓ ਤੇ ਅਸੀਂ ਸ਼੍ਰੀ ਰਾਮਚੰਦਰ ਜੀ ਦਾ ਇੱਥੇ ਧਾਰਮਿਕ ਸਥਾਨ ਬਣਾ ਦਿਆਂਗੇ ਤਾਂ ਜੋ ਲੋਕਾਂ ਦੀ ਆਸਥਾ ਇੱਥੇ ਪੂਰੀ ਹੁੰਦੀ ਰਹੇ। ਸੋ ਵੀ ਨਹੀਂ ਭਾਈ ਕੀ ਬਣਦਾ, ਹੋ ਸਕਦਾ ਬਣਾ ਵੀ ਦੇਣ, ਚਲੋ ਬਣਾਉਣਾ ਨਾ ਬਣਾਉਣਾ ਇਹ ਕੋਈ ਸਥਾਨ ਕਿਸੇ ਦੀ ਮਰਜ਼ੀ ਆ। ਵੈਸੇ ਭਾਰਤ ਦੀ ਰਾਜਨੀਤੀ ਦੇ ਵਿੱਚ ਮੰਦਰ, ਗੁਰਦੁਆਰੇ, ਮਸਜਿਦ, ਡੇਰੇ, ਗਿਰਜਾ ਘਰ ਇਹ ਅੱਜ ਕੱਲ੍ਹ ਭਾਰੂ ਆ। ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੱਲ ਕਹੀ ਹੈ ਵੀ ਭਾਈ ਅਸੀਂ ਇਹ ਧਾਰਮਿਕ ਸਥਾਨ ਬਣਾ ਦਿਆਂਗੇ।
ਅੱਛਾ, ਕੁਕਿੰਗ ਗੈਸ ਦੇ ਕਿੰਨੇ ਸਿਲੰਡਰ ਮੁਫਤ ਮਿਲਿਆ ਕਰਨੇ ਆ?
ਇਹ ਜੀ ਤ੍ਰਿਣਮੂਲ ਕਾਂਗਰਸ ਆ ਜਿਹੜੀ TMC ਜਿਹਨੂੰ ਕਹਿੰਦੇ ਆ ਪੱਛਮੀ ਬੰਗਾਲ ਦੀ, ਉਹਦੇ ਵੱਲੋਂ ਅੱਜ ਆਪਣਾ ਚੋਣ ਮਨੋਰਥ ਪੱਤਰ ਜਾਰੀ ਕੀਤਾ ਗਿਆ। ਉਹਨਾਂ ਨੇ ਵਿੱਚ ਇਹ ਗੱਲ ਲਿਖੀ ਹੈ ਚੋਣ ਮਨੋਰਥ ਪੱਤਰ ਦੇ, ਉਹ ਕਹਿੰਦੇ ਵੀ ਅਸੀਂ 10 ਸਿਲੰਡਰ ਗਰੀਬ ਘਰਾਂ ਨੂੰ ਸਾਲ ਦੇ ਵਿੱਚ ਮੁਫਤ ਦਿਆ ਕਰਾਂਗੇ। 10 ਸਿਲੰਡਰ ਮਤਲਬ ਸਵਾ ਕੁ ਮਹੀਨੇ ਬਾਅਦ ਇੱਕ ਸਿਲੰਡਰ ਬਣਦਾ ਹੈਗਾ।
ਹੂੰ ਹੂੰ
ਸਿਲੰਡਰ ਦੀ ਕੀਮਤ ਲਗਭਗ ਹੈਗੀ ਜੀ 1000, ਇਸ ਵੇਲੇ 1000 ਆ, ਚੋਣਾਂ ਤੋਂ ਬਾਅਦ ਇਹ 1400-1500 ਦੀ ਹੋ ਜਾਣੀ ਹੈ, ਕਿਉਂਕਿ ਜਿੰਨੀ ਮਰਜ਼ੀ ਮਹਿੰਗਾਈ ਹੋਵੇ ਚੋਣਾਂ ਦੇ ਮੌਕੇ 200-300 ਰੁਪਈਆ ਘੱਟ ਹੀ ਜਾਂਦਾ ਹੁੰਦਾ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ 60 ਸਾਲ ਤੋਂ ਉੱਤੇ ਦੀ ਉਮਰ ਦੇ ਲੋਕਾਂ ਨੂੰ 1-1000 ਰੁਪਈਆ ਪੈਨਸ਼ਨ ਦਿਆ ਕਰਾਂਗੇ। ਤੇ ਇਹ ਗੱਲ ਕਹੀ ਹੈ ਵੀ ਜੇਕਰ ਐਤਕੀ ਬੀਜੇਪੀ ਦਾ ਖਹਿੜਾ ਛੁੱਟ ਗਿਆ ਬੀਜੇਪੀ ਤੋਂ ਤੇ ਇੰਡੀਆ ਗੱਠਜੋੜ ਦੀ ਗੱਲ ਬਣ ਗਈ ਤਾਂ ਅਸੀਂ CAA ਨਹੀਂ ਲਾਗੂ ਹੋਣ ਦਿਆਂਗੇ, CAA ਨੂੰ ਰੱਦ ਕਰ ਦਿਆਂਗੇ। ਸੋ ਇਸ ਤਰੀਕੇ ਦੇ ਉਹਨਾਂ ਨੇ ਕਈ ਵਾਅਦੇ ਕੀਤੇ ਆ ਜੀ।
ਤੇ ਬਾਕੀ ਕਿਸਾਨਾਂ ਦੇ ਅੰਦੋਲਨ ਨੇ ਇੱਕ ਹੋਰ ਉਭਾਰ ਜਿਹੜਾ ਵੇਖਿਆ, ਔਰ ਕਿਸਾਨ ਰੇਲਵੇ ਲਾਈਨ ਤੇ ਕਿਉਂ ਜਾ ਬੈਠੇ ਆ?
ਉਹਦਾ ਕਾਰਨ ਇਹ ਜੀ ਕਿ ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਆ ਨਾ, ਇਹਨਾਂ ਦੇ ਵਿੱਚੋਂ ਕੁਝ ਕਿਸਾਨ ਪਿਛਲੇ ਦਿਨੀ ਹਰਿਆਣਾ ਦੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਏ ਸੀ।
ਹੂੰ
ਉਹਦੇ ਵਿੱਚ ਇੱਕ ਵਾਟਰ ਕੈਨਨ ਦਾ ਮੂੰਹ ਮੋੜਨ ਵਾਲਾ ਜਿਹੜਾ ਨਵਦੀਪ ਜਲਵੇੜਾ, ਜਿਹੜਾ ਕਿ ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਛਾਲ ਮਾਰ ਕੇ ਉਹਨੇ ਤੇ ਪਾਣੀ ਦੀ ਧਾਰ ਦਾ ਮੂੰਹ ਪਰਲੇ ਪਾਰ ਨੂੰ ਕਰਤਾ ਸੀਗਾ, ਉਦੋਂ ਬੜਾ ਚਰਚਾ ਦੇ ਵਿੱਚ ਮੁੰਡਾ ਆਇਆ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਕੁਝ ਹੋਰ ਕਿਸਾਨਾਂ ਨੂੰ।
ਹੂੰ ਹੂੰ ਹਾਂਜੀ ਹਾਂਜੀ।
ਕਿਸਾਨਾਂ ਨੇ ਇਹ ਗੱਲ ਕਹੀ ਸੀ ਕਿ ਬਿਨਾਂ ਸ਼ਰਤ ਦੇ ਰਿਹਾ ਕਰ ਦਿਓ। 16 ਤਰੀਕ ਤੱਕ ਦਾ, ਯਾਨੀ ਕਿ 16 ਅਪ੍ਰੈਲ ਤੱਕ ਦਾ ਸਮਾਂ ਦਿੱਤਾ ਪੁਲਿਸ ਨੂੰ, ਪਰ ਸਰਕਾਰ ਨੇ, ਪੁਲਿਸ ਨੇ ਉਹਨਾਂ ਨੂੰ ਰਿਹਾ ਨਹੀਂ ਕੀਤਾ। ਤੇ ਫਿਰ ਅੱਜ ਕਿਸਾਨਾਂ ਦੇ ਵੱਲੋਂ ਸੰਘਰਸ਼ ਸ਼ੁਰੂ ਕਰ ਦਿੱਤਾ ਗਿਆ। ਅੱਜ ਖਨੌਰੀ ਤੇ ਸ਼ੰਭੂ ਬਾਰਡਰ ਦੇ ਜਿਹੜੇ ਰੇਲਵੇ ਟਰੈਕ ਦੇ ਉੱਤੇ ਕਿਸਾਨ ਬੈਠ ਕੇ ਵੱਡੀ ਗਿਣਤੀ 'ਚ, ਪੁਲਿਸ ਨੇ ਬੈਰੀਕੇਡ ਲਾ ਕੇ ਰੋਕੇ ਵੀ, ਪਰ ਇਹਨਾਂ ਨੇ ਬੈਰੀਕੇਡ ਤੋੜੇ ਤੇ ਰੇਲਵੇ ਟਰੈਕ ਦੇ ਉੱਤੇ ਬੈਠ ਗਏ ਆ। ਤੇ ਵੱਡੀ ਗਿਣਤੀ ਦੇ ਵਿੱਚ ਅੱਜ ਰੇਲ ਗੱਡੀਆਂ ਰੱਦ ਕਰਨੀਆਂ ਪਈਆਂ ਜਾਂ ਫਿਰ ਰੂਟ ਡਾਇਵਰਟ ਕਰਨੇ ਪਏ ਆ। ਤੇ ਇੱਥੇ ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਜਿੰਨੀ ਦੇਰ ਤੱਕ ਸਾਡੇ ਸਾਥੀ ਰਿਹਾ ਨਹੀਂ ਕੀਤੇ ਜਾਂਦੇ ਤੇ ਉਨੀ ਦੇਰ ਤੱਕ ਭਾਈ ਅਸੀਂ ਰੇਲਵੇ ਟਰੈਕ ਤੇ ਇਵੇਂ ਹੀ ਬੈਠੇ ਰਹਿਣਾ ਜੀ।
ਇਹਦੇ 'ਚ ਹਰਿਆਣੇ ਤੇ ਪੰਜਾਬ ਦੇ ਕਿਸਾਨ ਨੇ ਜਾਂ ਕੋਈ ਯੂਪੀ ਵਾਲੇ ਵੀ ਆ ਗਏ ਆ?
ਨਹੀਂ ਜੀ, ਹਰਿਆਣੇ ਤੇ ਸਿਰਫ ਪੰਜਾਬ ਦੇ।
ਹੂੰ। ਸੋ ਮੂਸੇਵਾਲੇ ਦੇ ਪਿਤਾ ਜੀ ਨੇ ਕਾਹਦਾ ਪਰਚਾ ਦਰਜ ਕਰਵਾਇਆ ਜੀ ਹੁਣ?
ਅਸਲ ਦੇ ਵਿੱਚ ਨਾ ਕੁਝ ਕੁ ਲੋਕ ਜਾਲਸਾਜ਼ੀਆਂ ਜਿਹੀਆਂ ਕਰਦੇ, ਜਿਹੜੇ ਚਲਾਕ ਜਿਹੇ ਲੋਕ ਹੁੰਦੇ, ਚਤਰੇ ਜਿਹੇ ਲੋਕ, ਉਹ ਟਲਦੇ ਨਹੀਂ ਹੁੰਦੇ ਜੀ। ਤੇ ਕਦੇ ਕਿਸੇ ਦੇ ਜਾਲੀ ਸਾਈਨ ਕਰ ਲਏ, ਕਦੇ ਕਿਸੇ ਦੇ ਜਾਲੀ ਸਾਈਨ ਕਰ ਲਏ। ਤੇ ਬਲਕੌਰ ਸਿੰਘ ਹੋਰਾਂ ਨੇ ਦੋ ਅਣਪਛਾਤਿਆਂ ਦੇ ਉੱਤੇ ਪਰਚਾ ਦਰਜ ਕਰਵਾਇਆ। 2 ਕੁ ਮਹੀਨੇ ਪਹਿਲਾਂ ਥਿੰਦ ਸਾਹਿਬ ਇਹ ਜਾਣਕਾਰੀ ਮਿਲੀ ਸੀ ਕਿ ਸਿੱਧੂ ਮੂਸੇਵਾਲਾ ਦੀ ਜਿਹੜੀ ਮਾਤਾ ਚਰਨ ਕੌਰ, ਇਹ ਸਰਪੰਚ ਆ, ਤੇ ਹੁਣ ਤਾਂ ਚਲੋ ਜਿਹੜੇ ਪੰਚਾਇਤ ਅਧਿਕਾਰੀ ਲੱਗ ਗਏ, ਪੰਚਾਇਤਾਂ ਸਾਰੇ ਪੰਜਾਬ ਦੀਆਂ ਭੰਗ ਆ, ਪਰ ਇਹ 2-3 ਮਹੀਨੇ ਪੁਰਾਣੀ ਗੱਲ ਆ ਵੀ ਇਹਨਾਂ ਦੇ ਜਾਲੀ ਸਾਈਨ ਕਰਕੇ ਚਰਨ ਕੌਰ ਤੇ ਇਹਨਾਂ ਦੇ ਪਿੰਡ ਮੂਸਾਵਾਲੀ ਜਿਹੜੀ ਪੰਚਾਇਤ ਦੀ ਮੋਹਰ ਲਾ ਕੇ ਤੇ ਆਨਲਾਈਨ ਫਾਰਮ ਅਪਲਾਈ ਕੀਤਾ ਗਿਆ ਸੀ ਇੱਕ ਸਰਟੀਫਿਕੇਟ ਬਣਾਉਣ ਦੇ ਲਈ, ਤੇ ਉਹਦੇ ਬਾਰੇ ਗੱਲ ਪਤਾ ਲੱਗ ਗਈ, ਇਹਦੀ ਇਨਕੁਆਇਰੀ ਹੋਈ। ਉਸ ਤੋਂ ਬਾਅਦ ਹੁਣ ਪਤਾ ਲੱਗਾ ਜੀ ਕਿ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ। ਉਹਨਾਂ ਨੇ ਕਿਹਾ ਜੀ ਕਿ ਸਾਡੇ ਨਾਂ ਦੀ ਤੇ ਸਾਨੂੰ ਬਹੁਤ ਵੱਡੇ ਪੱਧਰ ਤੇ ਨੁਕਸਾਨ ਕਰਨ ਦੇ ਲਈ, ਸਾਨੂੰ ਬਦਨਾਮ ਕਰਨ ਦੇ ਲਈ ਬਹੁਤ ਸਾਰੇ ਲੋਕ ਮਗਰ ਲੱਗੇ ਹੋਏ ਆ, ਤੇ ਜਿਹੜੇ ਵੀ ਲੋਕਾਂ ਨੇ ਆਹ ਕੋਸ਼ਿਸ਼ ਕੀਤੀ ਆ ਵੀ ਭਾਈ ਸਾਨੂੰ ਬਦਨਾਮ ਕਰ ਦਿੱਤਾ ਜਾਵੇ, ਕੱਲ ਨੂੰ ਇਹੀ ਗੱਲ ਹੋਣੀ ਆ ਵੀ ਭਾਈ ਗਲਤ ਕੰਮਾਂ ਦੇ ਉੱਤੇ ਵੀ ਸਾਈਨ ਕਰਦੇ ਰਹੇ ਆ ਤੇ ਗਲਤ ਫਾਰਮਾਂ ਦੇ ਉੱਤੇ ਸਾਈਨ ਕਰਦੇ ਰਹੇ, ਪੁਲਿਸ ਪੜਤਾਲ ਕਰੇ ਤੇ ਸਖਤ ਤੋਂ ਸਖਤ ਕਾਰਵਾਈ ਕਰੇ ਜੀ।
ਅੱਛਾ ਟਹਿਣਾ ਜੀ, ਪੰਜਾਬ ਦੇ ਵਿੱਚ ਡੋਡਿਆਂ ਦੀ ਤੇ ਅਫੀਮ ਦੀ ਖੇਤੀ ਦੇ ਕਿੰਨੇ ਕੁ ਸਪੋਰਟ 'ਚ ਨੇ ਲੋਕ? ਡਾਕਟਰ ਗਾਂਧੀ ਬਾਰ-ਬਾਰ ਇਹ ਸਵਾਲ ਚੁੱਕ ਰਹੇ ਨੇ।
ਦੇਖੋ ਜੀ, ਮੈਂ ਇਹ ਤਾਂ ਨਹੀਂ ਕਹਿੰਦਾ ਵੀ 50% ਪੰਜਾਬ ਦੇ ਲੋਕ ਆ, ਪਰ ਕੁਝ ਕੁ ਲੋਕ ਪੰਜਾਬ ਦੇ ਜ਼ਰੂਰ ਇਸ ਗੱਲ ਦੇ ਹੱਕ ਦੇ ਵਿੱਚ ਆ। ਹਾਂ, ਜਿਹੜੇ ਉਹ ਕੁਝ ਕੁ ਲੋਕ ਆ ਉਹ ਇਹ ਗੱਲ ਜ਼ਰੂਰ ਚਾਹੁੰਦੇ ਵੀ ਸਾਰਾ ਪੰਜਾਬ ਸਾਡੇ ਹੱਕ ਦੇ ਵਿੱਚ ਬੋਲੇ, ਜਿਵੇਂ ਅਸੀਂ ਸੋਚਦੇ ਉਵੇਂ ਸੋਚੇ। ਪਰ ਕੁਝ ਕੁ ਲੋਕ ਹੈਗੇ ਜਿਹੜੇ ਕਿ ਚਾਹੁੰਦੇ ਜੀ ਕਿ ਪੰਜਾਬ ਦੇ ਵਿੱਚ ਡੋਡਿਆਂ ਦੀ ਅਫੀਮ ਦੀ ਖੇਤੀ ਸ਼ੁਰੂ ਹੋਣੀ ਚਾਹੀਦੀ ਆ। ਉਹ ਜਿਹੜੇ ਕੁਝ ਕੁ ਲੋਕ ਤੇ ਨੇਤਾ, ਉਹਨਾਂ ਦੇ ਵਿੱਚੋਂ ਇੱਕ ਡਾਕਟਰ ਧਰਮਵੀਰ ਗਾਂਧੀ ਵੀ ਆ, ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਸਾਬਕਾ ਐਮਪੀ ਆ ਤੇ ਐਤਕੀ ਕਾਂਗਰਸ ਦੇ ਵੱਲੋਂ ਪਟਿਆਲੇ ਤੋਂ ਟਿਕਟ ਮਿਲੀ ਆ। ਇੱਕ ਤਾਂ ਗੱਲ ਇਹ ਵੀ ਇਹਨਾਂ ਦਾ ਵਿਰੋਧ ਚੱਲ ਰਿਹਾ, ਲਾਲ ਸਿੰਘ ਦੇ ਘਰ ਦੇ ਵਿੱਚ ਮੀਟਿੰਗ ਹੋਈ ਸੀ ਪਿਛਲੇ ਦਿਨੀ ਆ, ਮੇਰਾ ਖਿਆਲ ਆ ਵੀ ਹੁਣ ਵੀ 2-3 ਦਿਨਾਂ ਤੱਕ ਇੱਕ ਬਹੁਤ ਵੱਡੇ ਪੱਧਰ ਤੇ ਇਕੱਠ ਰੱਖਿਆ ਗਿਆ, ਜਿਹੜੇ ਬਗਾਵਤ ਕਰਨ ਵਾਲੇ ਜਾਂ ਜਿਹੜੇ ਕਾਂਗਰਸ ਦੇ ਬਾਕੀ ਆਗੂ ਉਹਨਾਂ ਨੇ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦੇਣ ਦੇ ਖਿਲਾਫ। ਪਰ ਅੱਜ ਪ੍ਰਚਾਰ ਦੇ ਮੌਕੇ ਡਾਕਟਰ ਧਰਮਵੀਰ ਗਾਂਧੀ ਨੇ ਗੱਲ ਕਹਿਤੀ, ਉਹ ਕਹਿੰਦੇ ਜੀ ਕਿ ਸਰਕਾਰ ਨੂੰ ਚਾਹੀਦਾ ਕਿ ਹਰ ਘਰ ਦੇ ਵਿੱਚ ਕੁਝ ਕੁ ਬੂਟੇ ਅਫੀਮ ਦੇ ਲਾਉਣ ਦੀ ਇਜਾਜ਼ਤ ਮਿਲੇ, ਕੁਝ ਕੁ ਬੂਟੇ ਹਰ ਘਰ ਦੇ ਵਿੱਚ ਹੀ ਵੀ ਗਿਣਤੀ ਦੇ ਵੀ ਭਾਈ 10, 20, 50, 100 ਜਿੰਨੇ ਵੀ ਇਹਨਾਂ ਨੇ ਗਿਣਤੀ ਤੈਅ ਕਰਨੀ ਆ, ਉਹ ਹਰ ਘਰ ਦੇ ਵਿੱਚ ਗਮਲਿਆਂ ਦੇ ਵਿੱਚ ਭਾਵੇਂ ਲਾਉਣ ਦੀ ਆਗਿਆ ਮਿਲੇ, ਉਹਦੇ ਭਾਵੇਂ ਬੂਟਿਆਂ ਦੇ ਨਾਲ, ਪੱਤਿਆਂ ਦੇ ਨਾਲ, ਬਾਕੀ ਸਮਾਨ ਦੇ ਨਾਲ ਭਾਵੇਂ ਲੋਕ ਭੁਰਜੀ ਬਣਾ ਕੇ ਖਾਣ ਤੇ ਭਾਵੇਂ ਪੋਸਤ ਬਣਾ ਕੇ ਪੀਣ, ਤੇ ਆਪਾਂ ਇਸ ਗੱਲ ਤੋਂ ਕੀ ਲੈਣਾ, ਪਰ ਅਫੀਮ ਦੀ ਖੇਤੀ ਦੀ ਲੋੜ ਹੈਗੀ ਪੰਜਾਬ ਦੇ ਵਿੱਚ ਜੀ।
ਤੇ ਅਕਾਲੀ ਦਲ ਨੇ ਚੰਦੂ ਮਾਜਰਾ ਨੂੰ ਟਿਕਟ ਦੇਤੀ ਜੀ?
ਦੇਖੋ ਜੀ, ਅਕਾਲੀ ਦਲ ਦੇ ਵੱਲੋਂ ਹਾਲੇ ਤੱਕ ਅੱਧੇ ਘੰਟੇ ਪਹਿਲਾਂ ਤੱਕ ਤਾਂ ਕੋਈ ਸੀਟ ਨਹੀਂ ਐਲਾਨ ਕੀਤੀ ਗਈ ਸੀ। ਆ ਜਿਹੜੀ ਕੋਈ ਤਾਜ਼ਾ ਜਾਣਕਾਰੀ ਹੋਰ ਕੋਈ ਆਈ ਹੋਵੇ ਤਾਂ ਮੇਰੇ ਧਿਆਨ ਗੋਚਰੇ ਨਹੀਂ ਆ, ਪਰ ਇਹ ਆ ਵੀ ਅਕਾਲੀ ਦਲ ਦੇ ਵੱਲੋਂ 1-2 ਦਿਨਾਂ ਦੇ ਵਿੱਚ ਆਪਣੀਆਂ ਬਾਕੀ ਰਹਿੰਦੀਆਂ ਜਿਹੜੀਆਂ ਟਿਕਟਾਂ ਉਹਨਾਂ ਦਾ ਐਲਾਨ ਕਰ ਦਿੱਤਾ ਜਾਣਾ ਸੀਗਾ। ਉਹਦੇ ਵਿੱਚ ਡਾਕਟਰ ਅਮਰ ਸਿੰਘ ਦੀ ਟਿਕਟ ਐਲਾਨੀ ਗਈ ਹੈ ਤੇ ਜਿਹੜੇ ਡਾਕਟਰ ਦਲਜੀਤ ਸਿੰਘ ਚੀਮਾ ਦੀ ਐਲਾਨੀ ਗਈ ਹੈ, ਇਕਬਾਲ ਸਿੰਘ ਝੁੰਦਾ ਦੀ ਐਲਾਨੀ ਗਈ ਹੈ। ਸੋ ਇਸ ਤਰੀਕੇ ਨਾਲ ਕਈ ਐਲਾਨੀਆਂ ਗਈਆਂ, ਪਰ ਸਭ ਤੋਂ ਵੱਡੀ ਗੱਲ ਉਹ ਇਹ ਆ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਉਹ ਬਠਿੰਡੇ ਤੋਂ ਚੋਣ ਲੜਨਗੇ ਜਾਂ ਨਹੀਂ, ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਆ। ਕਿਉਂਕਿ ਅੱਜ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦੇ ਨਾਲ ਵੀ ਫੋਨ ਤੇ ਗੱਲਬਾਤ ਹੋਈ ਸੀ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਬੀਬੀ ਜੀ ਆ ਜਿਹੜੇ ਉਹ ਇਸ ਵੇਲੇ ਚੋਣ ਲੜਨ ਤੋਂ ਸ਼ਾਇਦ ਝਿਜਕਦੇ ਹੋਣ, ਉਹਨਾਂ ਦੇ ਵੱਲੋਂ ਹਾਲੇ ਚੋਣ ਲੜਨ ਦੇ ਵਿੱਚ ਇੱਥੇ ਕੋਈ ਪੈਰ ਜਮਾਉਣ ਦੇ ਵਿੱਚ ਦਿਲਚਸਪੀ ਨਹੀਂ ਦਿਖਾਈ ਜਾ ਰਹੀ। ਬੀਬੀ ਹਰਸਿਮਰਤ ਕੌਰ ਬਾਦਲ ਨੇ ਗੱਲ ਕਹੀ ਹੈ ਕਿ ਭਾਵੇਂ ਮੈਨੂੰ ਪਾਰਟੀ ਟਿਕਟ ਦੇਵੇ ਜਾਂ ਨਾ ਦੇਵੇ, ਭਾਵੇਂ ਮੈਨੂੰ ਚੋਣ ਲੜਨ ਦਾ ਮੌਕਾ ਨਾ ਮਿਲੇ ਜਾਂ ਮਿਲੇ, ਪਰ ਮੈਂ ਰਹੂੰਗੀ ਇੱਥੇ ਹੀ, ਹੁਣ ਮੈਂ ਇੱਥੋਂ ਦੇ ਲੋਕਾਂ ਦੇ ਵਿੱਚ ਹੀ ਰਹਿਣਾ। ਸੋ ਉਹਨਾਂ ਨੂੰ ਕਦੋਂ ਟਿਕਟ ਮਿਲਦੀ ਹੈ ਤੇ ਫਿਰੋਜ਼ਪੁਰ ਤੋਂ ਮਿਲਦੀ ਹੈ ਜਾਂ ਬਠਿੰਡੇ ਤੋਂ ਮਿਲਦੀ ਹੈ, ਆਉਣ ਵਾਲਾ ਸਮਾਂ ਦੱਸੂਗਾ ਜੀ।
ਤੇ ਬਲਬੀਰ ਸਿੰਘ ਸਿੱਧੂ ਨੂੰ ਮਿਲ ਗਈ ਟਿਕਟ?
ਹਾਂ ਬਿਲਕੁਲ ਜੀ, ਬਲਬੀਰ ਜਿਹੜੇ ਕਾਂਗਰਸ ਦੇ ਵਿੱਚ ਆ, ਪਹਿਲਾਂ ਉਹ ਚਲੇ ਗਏ ਸੀਗੇ ਜੀ ਇਧਰ ਬੀਜੇਪੀ ਦੇ ਵੱਲ, ਪਰ ਇਹਨਾਂ ਨੂੰ ਹਾਲੇ ਤੱਕ ਟਿਕਟ ਦਾ ਐਲਾਨ ਨਹੀਂ ਕੀਤਾ ਗਿਆ। ਹਾਲੇ ਬੀਜੇਪੀ ਦੀਆਂ ਵੀ ਕੁਝ ਟਿਕਟਾਂ ਰਹਿੰਦੀਆਂ, ਹਾਲੇ ਕਾਂਗਰਸ ਦੀਆਂ ਵੀ ਕੁਝ ਰਹਿੰਦੀਆਂ, ਹਾਲੇ ਅਕਾਲੀ ਦਲ ਦੀਆਂ ਵੀ ਕੁਝ ਰਹਿੰਦੀਆਂ। ਹਾਲੇ ਤਾਂ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਆਪਣੇ 13 ਦੇ 13 ਉਮੀਦਵਾਰ ਐਲਾਨੇ ਆ। ਕਿਸੇ ਦੇ ਪੰਜਾਬ ਦੇ ਵਿੱਚ 6 ਉਮੀਦਵਾਰ ਬਾਕੀ ਆ, ਕਿਸੇ ਦੇ 7 ਆ, ਕਿਸੇ ਦੇ 4 ਆ, ਪਰ ਹਾਲੇ ਅੱਧੇ ਅਧੂਰੇ ਹੈਗੇ ਸਾਰੇ।
ਤੇ ਜਿਹੜੇ ਰਾਮੂਵਾਲੀਆ ਸਾਹਿਬ ਨੇ, ਉਹਨਾਂ ਦੀ ਬੇਟੀ ਨੂੰ ਕਹਿੰਦੇ ਟਿਕਟ ਦੀ ਉਮੀਦ ਸੀ, ਉਹਨਾਂ ਦਾ ਕੀ ਬਣਿਆ ਜੀ?
ਨਹੀਂ ਜੀ, ਹਾਲੇ ਤੱਕ ਉਹਨਾਂ ਨੂੰ ਵੀ ਨਹੀਂ ਮਿਲੀ ਜੀ, ਉਹਨਾਂ ਨੂੰ ਵੀ ਟਿਕਟ ਨਹੀਂ ਮਿਲੀ। ਰਾਮੂਵਾਲੀਆ ਸਾਹਿਬ ਆਪ ਵੀ ਚੁੱਪ ਆ, ਉਹਨਾਂ ਦੀ ਬੇਟੀ ਅਮਨਦੀਪ ਕੌਰ ਰਾਮੂਵਾਲੀਆ ਉਹ ਵੀ ਚੁੱਪ ਆ। ਇੱਥੇ ਜਗਮੀਤ ਸਿੰਘ ਬਰਾੜ ਵੀ ਐਤਕੀ ਬਿਲਕੁਲ ਚੁੱਪ ਹੈ। ਸੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਗਮੀਤ ਸਿੰਘ ਬਰਾੜ ਦੀ ਚੁੱਪ ਆ ਜਿਹੜੀ, ਉਹਦੇ ਵੱਖੋ ਵੱਖਰੇ ਅਰਥ ਕੱਢੇ ਜਾ ਰਹੇ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਥਿੰਦ ਸਾਹਿਬ ਅੱਜ ਠੀਕ ਸੀਗਾ, ਅੱਜ ਕਿਤੋਂ ਮੀਂਹ ਕਣੀ ਦੀ ਖਬਰ ਤਾਂ ਨਹੀਂ ਮਿਲੀ, ਪਰ ਓਨੀ ਤਪਸ਼ ਨਹੀਂ ਆ ਜਿਵੇਂ ਕਿ ਇੱਕਦਮ ਗਰਮੀ ਸ਼ੁਰੂ ਹੋ ਗਈ ਸੀ ਉਵੇਂ ਨਹੀਂ ਆ। 35-36 ਡਿਗਰੀ ਟੈਂਪਰੇਚਰ ਪੰਜਾਬ ਦੇ ਵਿੱਚ ਹੈਗਾ ਤੇ ਆਉਂਦੇ 24 ਘੰਟਿਆਂ ਦੇ ਵਿੱਚ ਹੋ ਸਕਦਾ ਕੋਈ ਥਾਵਾਂ ਦੇ ਉੱਤੇ ਬੱਦਲਵਾਈ ਰਹੇ, ਮੌਸਮ ਵਿਭਾਗ ਇਹ ਗੱਲ ਕਹਿੰਦਾ ਜੀ।
ਇੱਕ ਗੱਲ ਤੁਸੀਂ ਹੋਰ ਜ਼ਿਕਰ ਕੀਤਾ ਸੀ ਵੀ ਇੱਕ ਮਰੀਜ਼ ਦੀ ਖੱਬੀ ਕਿਡਨੀ ਕੱਢਣੀ ਸੀ, ਸੱਜੀ ਕੱਢਤੀ।
ਹਾਂ ਬਿਲਕੁਲ ਜੀ, ਇਹ ਇੱਕ ਮਰੀਜ਼ ਆ ਜਿਹਨੇ ਕਿ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕੀਤੀ ਸੀ ਤੇ ਪੁਲਿਸ ਨੇ ਕੀਤੀ ਇਨਕੁਆਰੀ ਤੇ ਡਾਕਟਰਾਂ ਦੀ ਵੀ ਇੱਕ ਟੀਮ ਬਣੀ। ਉਸ ਤੋਂ ਬਾਅਦ ਡਾਕਟਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਲੁਧਿਆਣੇ ਨਾਲ ਸੰਬੰਧਿਤ ਮਾਮਲਾ ਹੈਗਾ। ਬੰਦੇ ਨੇ ਗੱਲ ਕਹੀ ਹੈ ਜੀ ਕਿ ਮੈਂ ਫਲਾਣੇ ਹਸਪਤਾਲ ਦੇ ਵਿੱਚ ਗਿਆ ਸੀਗਾ ਤੇ ਡਾਕਟਰ ਨੇ ਮੇਰਾ ਚੈੱਕਅਪ ਕੀਤਾ, ਕਹਿੰਦਾ ਵੀ ਤੈਨੂੰ ਅੱਜ ਹੀ ਦਾਖਲ ਹੋਣਾ ਪੈਣਾ, ਮੇਰੇ ਕੋਲੋਂ ਲੱਖਾਂ ਰੁਪਈਆ ਲੈ ਲਿਆ ਤੇ ਮੇਰੀ ਇੱਧਰਲੀ ਕਿਡਨੀ ਦੇ ਵਿੱਚ ਸੀਗਾ ਪਥਰੀ ਸੀ, ਸਟੋਨ ਸੀਗਾ, ਤੇ ਦੂਜੀ ਦਾ ਮੇਰੀ ਦਾ ਆਪਰੇਸ਼ਨ ਕਰਤਾ ਤੇ ਉਹਨੇ ਕਿਹਾ ਜੀ ਕਿ ਮੈਨੂੰ ਸਾਰੀ ਉਮਰ ਦੇ ਲਈ ਇਹਨੇ ਪਰੇਸ਼ਾਨ ਕਰਕੇ ਰੱਖ ਦਿੱਤਾ। ਸੋ ਇਸ ਡਾਕਟਰ ਨੇ ਗੱਲ ਕਹੀ ਹੈ ਕਿ ਮੇਰੇ ਉੱਤੇ ਲੱਗੇ ਦੋਸ਼ ਗਲਤ ਆ, ਪਰ ਗੱਲ ਇਹ ਜੀ ਕਿ ਸਾਰੇ ਸਬੂਤ ਸਭ ਦੇ ਸਾਹਮਣੇ ਆ ਗਏ ਆ।
ਸੋ ਰਾਜਾ ਵੜਿੰਗ ਕੀ ਕਹਿੰਦੇ ਬਿੱਟੂ ਬਾਰੇ?
ਰਾਜਾ ਵੜਿੰਗ ਹੋਰਾਂ ਨੇ ਦੋ ਟੁੱਕਾਂ 'ਚ ਗੱਲਾਂ ਕਹੀਆਂ ਜੀ। ਰਾਜਾ ਵੜਿੰਗ ਨੇ ਇਹ ਗੱਲ ਕਹੀ ਆ ਵੀ ਰਵਨੀਤ ਬਿੱਟੂ ਦੇ ਦਾਦਾ ਬੇਅੰਤ ਸਿੰਘ ਹੋਰੀਂ ਜਿਹੜੇ, ਉਹ ਕਾਂਗਰਸ ਪਾਰਟੀ ਦੇ ਪੱਕੇ ਸਿਪਾਹੀ ਸੀਗੇ, ਉਹ ਕਾਂਗਰਸ ਪਾਰਟੀ ਦੇ ਵੱਲੋਂ ਹੀ ਮੁੱਖ ਮੰਤਰੀ ਬਣੇ ਆ, ਬਾਕੀ ਹੋਰ ਅਹੁਦਿਆਂ ਦੇ ਉੱਤੇ ਵੀ ਕਾਂਗਰਸ ਪਾਰਟੀ ਵੱਲੋਂ ਰਹੇ। ਤੇ ਹੁਣ ਜੇ ਬਿੱਟੂ ਬੀਜੇਪੀ 'ਚ ਚਲਾ ਗਿਆ ਤੇ ਇਹਨੇ ਬੀਜੇਪੀ ਦੇ ਪੋਸਟਰਾਂ ਦੇ ਉੱਤੇ ਬੇਅੰਤ ਸਿੰਘ ਦੀ ਫੋਟੋ ਲਾਉਣੀ ਸ਼ੁਰੂ ਕਰਤੀ ਆ ਵੀ ਇਹਨੇ ਤਾਂ ਦਲ ਬਦਲੀ ਕੀਤੀ, ਦਾਦੇ ਨੂੰ ਤਾਂ ਬਖਸ਼ ਦਿੰਦਾ। ਤੇ ਰਵਨੀਤ ਬਿੱਟੂ ਨੇ ਇਹ ਗੱਲ ਕਹੀ ਹੈ ਵੀ ਭਾਈ ਸ਼ਹੀਦਾਂ ਦੇ ਲਈ ਸਾਰੀਆਂ ਪਾਰਟੀਆਂ ਹੀ ਇੱਕ ਹੁੰਦੀਆਂ ਤੇ ਸਾਰਾ ਸਮਾਜ ਹੀ ਇੱਕ ਹੁੰਦਾ। ਸੋ ਇਸ ਤਰੀਕੇ ਦੇ ਨਾਲ ਇਹਨਾਂ ਦੀ ਅੱਜ ਸ਼ਬਦਕ ਜੰਗ ਚੱਲੀ ਹੈ ਜੀ।
ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ ਤੁਹਾਡਾ।
ਮਿਹਰਬਾਨੀ ਜੀ, ਬਹੁਤ ਧੰਨਵਾਦ।